ਲਓ ਵੀ ਦੋਸਤੋ, ਨੀਲੀ ਰਾਵੀ ਝੋਟੇ ਦਾ ਮੁਕਾਬਲਾ, ਚਾਰ ਦੰਦ। ਦੇਖੋ ਆ ਪੰਜ ਝੋਟੇ ਨੇ ਜਿਹੜੇ ਉਹ ਸਿਲੈਕਟ ਹੋਏ ਨੇ। ਪਹਿਲਾ ਨੰਬਰ ਆ ਝੋਟੇ ਨੇ ਚੱਕਿਆ ਹੈਗਾ ਤੇ ਫੁੱਲ ਆ ਜਿਹੜਾ ਮੱਥੇ ਤੇ ਬੰਨਿਆ ਜਾ ਰਿਹਾ ਹੈਗਾ। ਸੋ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਇਹ ਝੋਟਾ ਜੀ ਫਸਟ ਆਇਆ ਹੈਗਾ। ਪੂਰੀ ਜਾਣ ਪਛਾਣ ਕਰਵਾਵਾਂਗੇ ਤੁਹਾਡੀ, ਨੰਬਰ ਵੀ ਲਵਾਂਗੇ। ਤੇ ਆਹ ਝੋਟਾ ਆਇਆ ਦੂਜੇ ਨੰਬਰ ਤੇ, ਤੇ ਆਹ ਆਇਆ ਤੀਜੇ ਨੰਬਰ ਤੇ, ਆਇਆ ਮਿੱਤਰੋ ਚੌਥੇ ਤੇ, ਤੇ ਆ ਆਇਆ ਪੰਜਵੇਂ ਤੇ। ਤੇ ਇਹ ਮੇਲਾ ਧਨੌਲਾ ਪਸ਼ੂ ਮੇਲਾ ਦੋ ਹਜ਼ਾਰ ਤੇਈ ਦੂਜਾ ਮੇਲਾ ਮਿੱਤਰੋ। ਜੁੜੇ ਰਹੋ ਵੀਡੀਓ ਨੂੰ ਤੇ ਦੱਬ ਕੇ ਕਰ ਦਿਓ ਸ਼ੇਅਰ, ਕਿਉਂਕਿ ਪੂਰੀ ਜਾਣਕਾਰੀ ਭਰਪੂਰ ਇਹ ਵੀਡੀਓ ਹੋਊਗੀ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆਂ। ਡਾਕਟਰ ਕਰੀਏ ਗੱਲਬਾਤ ਕਿਰਾਂ। ਬਹੁਤ ਬਹੁਤ ਮੁਬਾਰਕਾਂ ਜੀ।
ਆਪ ਜੀ ਨੂੰ ਬਹੁਤ ਮੁਬਾਰਕਾਂ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਸਾਲ ਸਿੰਘ ਦਿਓਲ, ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਸਾਹਿਬ।
ਜੀ। ਇਹ ਝੋਟਾ ਹੈਗਾ ਲਾਲ ਸਿੰਘ ਢੰਡੀਆਂ, ਜੀਰਾ ਫਿਰੋਜ਼ਪੁਰ ਤੋਂ ਜੀ।
ਅੱਛਾ ਜੀ, ਤੇ ਉਮਰ ਕਿੰਨੀ ਹੋ ਗਈ ਇਹਦੀ?
ਜੀ, ਇਹਦੀ ਉਮਰ ਤਿੰਨ ਸਾਲ ਦੇ ਲਗਭਗ ਹੋ ਗਈ ਜੀ, ਚਾਰ ਦੰਦ ਆ ਜੀ।
ਤਿੰਨ ਸਾਲ, ਚਾਰ ਦੰਦ।
ਜੀ।
ਤੇ ਮਿੱਤਰੋ, ਜਿਹੜੇ ਇਨਸਾਨ ਨਾਲ ਅਸੀਂ ਗੱਲ ਕਰ ਰਹੇ ਨਾ, ਵੱਡੇ ਰਿਕਾਰਡ ਨੇ ਇਹਦੇ, ਤੇ ਇਹਨਾਂ ਦੀਆਂ ਗੱਲਾਂ ਕਰੀਏ ਤਾਂ ਕਹਿੰਦੇ ਮਾਇਆ ਮੱਝ ਦੇ ਮਾਲਕ ਨੇ ਦਸਵੇਂ ਸੂਏ ਅੱਜ ਵੀ ਚਵਾਈ ਚ ਲੈ ਕੇ ਆਏ ਨੇਗੇ।
ਠੀਕ ਹੈ। ਤੇ ਹੂੰ ਹੂੰ
ਇੱਕ ਗੱਲ ਦੱਸਿਓ ਜੀ, ਕੀ ਰਾਜ ਹੈਗਾ? ਪਹਿਲਾਂ ਤਾਂ ਉਹ ਗੱਲ ਹੀ ਦੱਸ ਦਿਓ ਸਾਨੂੰ।
ਦੇਖੋ ਜੀ, ਰਾਜ ਤਾਂ ਸਾਡੀ ਮਿਹਨਤ ਹੀ ਆ, ਪਸ਼ੂ ਦੀ ਸੇਵਾ ਸੰਭਾਲ ਚੰਗੀ ਕਰੀਦੀ ਆ।
ਠੀਕ ਹੈ ਜੀ।
ਔਰ ਮੱਝ ਦੀ ਤੁਸੀਂ ਬਿਊਟੀ ਦੇਖੋ, ਉਹਦਾ ਦੁੱਧ ਜੋ ਵੀ ਰਿਕਾਰਡ ਆ ਤੁਹਾਡੇ ਸਾਹਮਣੇ ਆ, ਉਸ ਦਾ ਇਹ ਬੱਚਾ ਆ।
ਹਾਂਜੀ ਹਾਂਜੀ। ਤੇ ਹੁਣ ਇਹਦੇ ਬਾਰੇ ਦੱਸੋ ਥੋੜਾ ਵੀ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਉਮਰ, ਇਸ ਦੀ ਜਿਹੜੀ ਉਮਰ ਆ ਲਗਭਗ ਤਿੰਨ ਸਾਲ ਹੋ ਗਈ ਆ ਜੀ।
ਠੀਕ ਹੈ ਜੀ, ਮਾੜਾ ਨਾਲ ਹੀ ਰਹੋ, ਬੱਚਾ ਵਿੱਚ ਆਉਂਦਾ ਰਹੂਗਾ।
ਹਾਂਜੀ ਜੀ ਜੀ।
ਤਿੰਨ ਸਾਲ ਉਮਰ ਹੋ ਗਈ ਇਹਦੀ। ਤੇ ਕਿਹੜੇ ਦਾ ਸੀਮਨ ਲੱਗਿਆ ਸੀ ਇਹਦੇ ਜੀ?
ਇਹ ਸੀ I R B Nabha ਇੱਕ ਸੌ ਤੇਰਾਂ ਦਾ ਬੱਚਾ ਜੀ।
ਨਾਭਾ ਇੱਕ ਸੌ ਤੇਰਾਂ ਦਾ
ਜੀ। ਤੇ ਉਧਰੋਂ ਇਹਦੀ ਜਿਹੜੀ ਮਦਰ ਆ ਉਹ ਮਾਇਆ ਮੱਝ ਆ, ਜਿਹੜੀ ਜਿਹੜੀ ਨੇ ਬਾਈ ਕਿਲੋ ਪਲੱਸ ਬਲਾਕ ਲੈਵਲ ਤੇ ਵੀਹ ਪਲੱਸ ਦੁੱਧ ਆਪਣਾ ਜਗਜੀਤ ਸਿੰਘ ਸਿੱਧਕ ਡੇਅਰੀ ਫਾਰਮ ਚੈਨਲ ਤੇ ਵੀ ਇਹਦੀ ਲਾਈਵ ਮਿਲਕਿੰਗ ਹੋਈ ਆ।
ਮਾਇਆ ਮੱਝ ਹੈ।
ਐਰਕਾ ਮੇਲੇ ਵਿੱਚ ਪਾਰਟਿਸਿਪੇਟ ਕੀਤਾ ਆ, ਇੱਥੇ ਵੀ ਦੁੱਧ ਮਿਲਕਿੰਗ ਕਰਵਾ ਰਹੀ ਆ। ਕੱਲ ਨੂੰ ਫਾਈਨਲ ਹੈ, ਪਤਾ ਲੱਗ ਜਾਊਗਾ ਕੀ ਪੋਜੀਸ਼ਨ ਲੈਂਦੀ ਹੈ।
ਠੀਕ ਹੈ ਜੀ। ਇਸ ਟਾਈਮ ਤੇ ਕਿੱਥੇ ਚੱਲੀ ਜਾਂਦੀ ਹੈ ਜੀ?
ਹਾਂਜੀ, ਇਸ ਟਾਈਮ ਤੇ ਅਠਾਰਾਂ ਤੋਂ ਪਲੱਸ ਹੀ ਆ।
ਇਸ ਟਾਈਮ ਤੇ ਕਿੰਨੇ ਕੁ ਦੁੱਧ ਤੇ ਚੱਲ? ਮਿੱਤਰੋ, ਦਸਵੇਂ ਸੂਏ ਅਠਾਰਾਂ ਲੀਟਰ ਦੁੱਧ ਦਾ ਰਿਕਾਰਡ ਆ Bull ਦੀ। ਜੇ ਮਾਂ ਦੀ ਗੱਲ ਕਰੀਏ, ਵੱਡੀਆਂ ਗੱਲਾਂ ਅਮਰੀਕ ਇਹ ਨੇ ਬਾਈ, ਆਉਣ ਵਾਲੇ ਟਾਈਮ ਦੇ ਵਿੱਚ ਨੀਲੀ ਰਾਵੀ ਦੇ ਜਿਹੜੇ ਫਾਰਮਰ ਨੇ ਨਾ, ਭਰਾ ਨੇ, ਉਹਨਾਂ ਲਈ ਖੁਸ਼ੀ ਦੀ ਗੱਲ ਹੈ ਵੀ ਇੰਨੇ ਦੁੱਧ ਵਾਲਾ ਬੱਚਾ ਹਨਾ ਕੋਈ ਮਾਂ ਦਾ ਮਿਲਣਾ।
ਹੂੰ
ਤੇ ਬਾਕੀ ਗੋਰਾ ਬਾਈ ਖੜਾ ਨਾਲ।
ਤੇ ਇਕੱਲਾ ਨੀਲੀ ਰਾਵੀ ਬਰੀਡ ਤੇ ਕੰਮ ਕਰ ਰਹੇ ਕਿ ਨਾਲ Murrah ਵੀ ਜੀ?
ਨਹੀਂ ਨਹੀਂ, ਨੀਲੀ ਰਾਵੀ ਤੇ ਇਕੱਲੇ ਜੀ।
ਹੋਰ ਕਿਹੜੇ ਕਿਹੜੇ ਜਾਨਵਰ ਆਪਣੇ ਕੋਲ ਜੀ?
ਆਪਣੇ ਕੋਲ ਤਾਂ ਕਾਫੀ ਡਾਇਮੰਡ ਦਾ ਤੁਸੀਂ ਨਾਂ ਸਾਰਿਆਂ ਨੇ ਤਕਰੀਬਨ ਸੁਣਿਆ, ਉਹ ਇਹਦਾ ਮਾਮਾ ਹੀ ਆ।
ਹਾਂਜੀ ਹਾਂਜੀ। ਠੀਕ ਹੈ ਜੀ,
ਇਹਦੀ ਨਾਨੀ ਦਾ ਰਿਕਾਰਡ ਵੀ, ਇਹਦੀ ਮਾਂ ਦਾ ਰਿਕਾਰਡ ਵੀ, ਇਹਦੀ ਤਿੰਨ ਪੀੜ੍ਹੀਆਂ ਮਾਂ ਪੱਖ ਤੋਂ ਸਾਡੇ ਕੋਲ ਮੌਜੂਦ ਰਿਕਾਰਡ ਆ।
ਠੀਕ ਹੈ ਜੀ।
ਮਾਂ ਦਾ, ਨਾਨੀ ਦਾ, ਸਾਰਿਆਂ ਦਾ ਰਿਕਾਰਡ ਸਾਡੇ ਕੋਲ ਆ।
ਇੱਕ
ਕਿੰਨੇ ਸਾਲ ਹੋ ਗਏ ਜੀ ਮਿਹਨਤ ਕਰਦਿਆਂ ਨੂੰ ਬਰੀਡ ਤੇ?
ਤਕਰੀਬਨ ਪੈਂਤੀ ਕੁ ਸਾਲ ਹੋ ਗਏ ਉਹਨੇ।
ਠੀਕ ਹੈ ਜੀ।
ਜੀ।
ਇੱਕ ਗੱਲ ਦੀਆਂ ਹੋਰ ਤੁਹਾਨੂੰ ਵਧਾਈਆਂ ਜਾਂਦੀਆਂ, ਧਨੌਲੇ ਦੇ ਮੇਲੇ 'ਚ ਮੇਰੇ ਖਿਆਲ ਦੇ ਵਿੱਚ ਪੰਜ ਤੋਂ ਛੇ ਜਾਨਵਰ ਆ ਜਿਹੜੇ ਡਾਇਮੰਡ ਦੇ ਬੱਚੇ
ਹੂੰ
ਜੀ ਜੀ ਹਾਂਜੀ, ਕੱਲ ਵੀ ਝੋਟੀਆਂ ਪਹਿਲਾ ਤੇ ਦੂਸਰਾ ਤੀਸਰਾ ਸਥਾਨ ਲੈ ਕੇ ਚੰਗੀ ਪੋਜੀਸ਼ਨਾਂ ਤੇ ਰਹੀਆਂ, ਬੜੀ ਖੁਸ਼ੀ ਦੀ ਗੱਲ ਵੀ।
ਬੈਸਟ ਨਿਕਲ ਚੁੱਕੇ ਆ। ਹਾਂਜੀ, ਤੇ ਉਦੋਂ ਵੀ ਮੈਂ ਦੱਸਿਆ ਸੀ ਵੀ ਸਮੁੰਦਰ ਆ ਜਿਹੜਾ ਹੈਗਾ ਫੁੱਲ ਇੱਕ ਹਨਾ, ਉਹ ਵੀ ਤੁਹਾਡੇ ਕੋਲੇ ਆ, ਬਾਈ ਗੋਰੇ ਦੇ ਘਰੇ ਹੈਗਾ।
ਹਾਂਜੀ ਜੀ ਜੀ
ਤੇ ਮਿੱਤਰੋ ਟੌਪ ਤੇ ਗੱਲਾਂ ਬਾਤਾਂ ਨੇ, ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਜਿਹੜੇ ਪਸ਼ੂ ਪ੍ਰੇਮੀ ਨੇ?
ਹਾਂਜੀ। ਦੇਖੋ ਜੀ, ਗੱਲਬਾਤ ਇਸ ਤਰ੍ਹਾਂ, ਬੇਨਤੀ ਮੇਰੀ ਆ, ਜੇ ਅੱਗੇ ਆਪਾਂ ਜਾਣਾ ਚਾਹੁੰਦੇ ਆ, ਚੰਗੀ ਨਸਲ ਤਿਆਰ ਦੁੱਧ ਵਾਲੀ ਆਪਾਂ ਤਿਆਰ ਕਰਨੀ ਆ, ਜਿਵੇਂ ਇਸ ਦੀ ਮਾਂ ਦਾ ਲਾਈਵ ਮਿਲਕਿੰਗ ਹੋਈ ਆ ਜਾਂ ਮੇਲੇ ਦਾ ਕੰਪੀਟੀਸ਼ਨ ਵਿੱਚ ਦੁੱਧ ਚਵਾ ਰਹੀ ਆ, ਇਹੋ ਜਿਹੇ ਝੋਟਿਆਂ ਦਾ ਸੀਮਨ ਵਰਤਾਂਗੇ ਤੇ ਆਪਾਂ ਤਰੱਕੀ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਦੇਖੋ ਤੁਸੀਂ ਬਾਈ ਕਿਲੋ ਦੁੱਧ, ਵੀਹ ਕਿਲੋ ਦਾ ਰਿਕਾਰਡ ਆ, ਕੱਲ ਨੂੰ ਤੁਹਾਨੂੰ ਪਤਾ ਲੱਗ ਹੀ ਜਾਣਾ ਹੈ ਇਸ ਦਾ ਕੀ ਨਵਾਂ ਰਿਕਾਰਡ ਆਉਂਦਾ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਮੈਂ ਇੰਨਾ ਕੁ ਪੁੱਛੂੰਗਾ
ਨੰਬਰ ਜ਼ਰੂਰ ਦੇ ਦਿਓ ਜੀ ਇੱਕ ਵਾਰ ਆਪਣਾ।
ਨੰਬਰ ਹੈਗਾ ਜੀ ਸਤਾਨਵੇਂ ਅੱਠ ਉੱਨੀ ਦਸ ਚਾਰ ਤਰਾਸੀ।
ਤੁਸੀਂ
ਸਤਾਨਵੇਂ ਅੱਠ ਉੱਨੀ
ਹਾਂਜੀ, ਇਹ Bull
ਜੀ
ਦਸ।
ਆਪਣੇ ਕੋਲੇ ਆ ਤੇ ਜੇ ਤੁਸੀਂ ਰਸਾਲ ਸਿੰਘ ਦਿਓਲ ਦਾ ਨੰਬਰ ਚਾਹੀਦਾ ਤੁਹਾਨੂੰ ਤੇ ਤੁਹਾਨੂੰ ਵੀ ਮਿਲ ਸਕਦਾ।
ਤੇ ਮੈਂ
ਉਹ ਹੈਗਾ ਚੁਰਾਨਵੇਂ ਛੇ ਸੌ ਸੰਤਾਲੀ ਛਿਆਲੀ ਪੰਜ ਸੌ ਅਠੱਤਰ ਜੀ।
ਠੀਕ ਹੈ ਜੀ।
ਇੱਕ ਚੀਜ਼ ਹੋਰ ਪੁੱਛੂੰ, ਕਹਿੰਦੇ ਇੱਕ ਤੇ ਇੱਕ ਜੋੜ ਕੇ ਗਿਆਰਾਂ ਹੋ ਜਾਂਦੇ ਆ।
ਹੂੰ
ਜੀ
ਬਾਈ ਗੋਰੇ ਨਾਲ ਕਦੋਂ ਗੁਜ਼ਾਰੀ ਪਈ ਸੀਗੀ?
ਇਹ ਇੰਝ ਕਹਿ ਲਓ ਵੀ ਬੜੇ ਲੰਮੇ ਸਮੇਂ ਤੋਂ ਯਾਰੀ ਨਹੀਂ ਪਈ, ਦਿਲਾਂ ਦੀ ਸਾਂਝ ਆ, ਪਰਿਵਾਰ ਹੀ ਆ
ਇਹ ਠੀਕ ਹੈ, ਪਰਿਵਾਰ ਹੀ ਹੈ।
ਠੀਕ ਹੈ ਜੀ।
ਜੀ। ਜੀ ਹਾਂਜੀ,
ਤੇ ਗਿਆਰਾਂ ਤੀਆ ਤੇਤੀ ਹੋ ਗਏ।
ਹਾਂ, ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ ਜੀ।
ਠੀਕ ਹੈ ਜੀ, ਤੇ ਬਹੁਤ ਬਹੁਤ ਮੁਬਾਰਕਾਂ
ਓਕੇ ਜੀ, ਓਕੇ ਓਕੇ ਓਕੇ।
ਸਮਾਨ ਲੈ ਵੀ ਦੂਜੇ ਨੰਬਰ ਤੇ ਜਿਹੜਾ ਆਇਆ ਹੈਗਾ, ਇੱਕ ਵਾਰ ਤੋੜ ਕੇ ਜ਼ਰੂਰ ਦਿਖਾਓ ਜੀ।
ਦੇ ਵਿੱਚ।
ਕਿਹੜਾ ਲਾ ਲਿਆ ਇੱਕ ਆਹ ਲਾਹੇ, ਦੇਖੋ ਕਿਹੜਾ ਲੈ ਗਿਆ, ਗਲਤੀ ਨਾ ਹੋਰ ਹੀ ਹੋ ਗਿਆ ਕੰਮ। ਲਓ ਜੀ, ਤੇ ਲੈ ਵੀ ਦੂਜੇ ਨੰਬਰ ਤੇ ਆਇਆ ਜਿਹੜਾ Bull, ਉਹਦੇ ਨਾਲ ਗੱਲਬਾਤ ਕਰਦੇ। ਡਾਕਟਰ ਆ ਜਾ ਕਰ, ਆ ਗਏ ਭਰਾ, ਆ ਗਏ, ਆ ਗਏ ਬਾਈ, ਆ ਗਏ।
ਲੈ ਮਿੱਤਰੋ ਆਹ ਉਹ ਬੋਲ ਬਾਈਆਂ ਨਾਲ ਗੱਲਬਾਤ ਸਾਰੀ ਕਰਾਂਗੇ ਆਪਾਂ।
ਬਾਈ ਦੇ ਮੈਕ ਲਾ ਦਈਏ ਮਾੜਾ ਜਿਹਾ। ਬਾਈ ਲਓ ਜੀ, ਮੈਕ ਲਾ ਦਈਏ ਤੁਹਾਡੇ ਦੋਨੇ ਤੇਰੇ ਵਾਲੀ ਲਾਗੇ ਲਾ ਫੜ ਫਿਰ।
ਲਾ ਦੋ।
ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਮੌੜ ਮਕਸੂਥਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ
ਤੇ ਗੱਲ ਕਰੀਏ ਬਾਈ ਆਪਣੇ ਕੰਨੀ Murrah ਦਾ ਪੂਰਾ ਗੜ੍ਹ ਹੈ ਹਨਾ ਇਸ ਏਰੀਏ 'ਚ, ਇਧਰਲੇ ਪਾਸੇ ਨੀਲੀ ਰਾਵੀ 'ਚ ਕਿਵੇਂ ਆਉਣਾ ਹੋਇਆ?
ਹਾਂਜੀ ਹਾਂਜੀ। ਇੱਕ ਤਾਂ ਸੋਹਣਾ ਬਹੁਤ ਆ ਝੋਟਾ ਯਾਰ, ਇਹ ਨਸਲ ਹੀ ਸੋਹਣੀ ਹੈਗੀ ਨਾ।
ਹਾਂਜੀ, ਠੀਕ ਹੈ,
ਇੱਕ ਬਾਕੀ ਸਵਾਦ ਉਦੋਂ ਜਦੋਂ ਵੱਖਰਾ ਕੰਮ ਕਰੀਏ ਹਨਾ।
ਠੀਕ ਹੈ ਬਾਈ।
ਇਹ ਮਤਲਬ ਆਪਣੇ ਮਾਝੇ ਦੁਆਬੇ ਚ ਅੰਮ੍ਰਿਤਸਰ ਸਾਹਿਬ ਤੇ ਤਰਨ ਦਾ ਉਧਰ ਸ਼ਹਿਰ ਰਹਿ ਗਏ ਸੀ, ਇਹਦੇ ਮਾਨਸਾ ਬਰਨਾਲਾ ਬਠਿੰਡੇ ਨੀਲੀ ਬਿਲਕੁਲ ਖਤਮ ਹੈ।
ਇਹਦੀ ਮਾਂ ਨੀ? ਹਾਂਜੀ,
ਵੀ ਕੋਸ਼ਿਸ਼ ਕੀਤੀ ਵੀ ਚੰਗਾ ਸਾਹਣ ਪਾਲ ਕੇ ਤੇ ਨਾਲ ਆਪਾਂ ਵੀ ਇੱਧਰ ਬਰੀਡ 'ਚ ਨਾ ਚੰਗੇ ਘਰਾਂ 'ਚ ਪਸ਼ੂ ਪਾਲਣ ਲੋਕ।
ਕਿਹਦਾ ਬੱਚਾ ਬਾਈ ਇਹ?
ਇਹ ਲਾਹੌਰੀ ਸਾਹਣ ਦਾ ਹੈਗਾ, ਲਾਹੌਰੀ ਪੱਪੂ ਸੰਧੂ ਦਾ ਸੂਰਜ ਸਾਹਣ ਦਾ ਬੱਚਾ ਜੀ।
ਠੀਕ ਹੈ।
ਠੀਕ ਹੈ ਬਾਈ।
ਹਾਂਜੀ
ਹੁਣ ਗੱਲ ਤੁਸੀਂ ਲਾਹੌਰੀ ਦੀ ਕਮੀ ਕਰੀ ਹੈ,
ਹੂੰ
ਹਾਂਜੀ ਹਾਂਜੀ।
ਇਹਦੀ ਜਿਹੜੀ ਮਾਂ ਆ ਗਈ, ਠੀਕ ਹੈ, ਉਹ ਨੀਲੀ ਰਾਵੀ 'ਚ ਹੀ ਹੈ ਬਾਈ?
ਉਹਦੀ ਅੱਖਾਂ ਦੇ ਵਿੱਚੋਂ ਮੰਨ ਲਓ ਵੀ ਥੋੜੀ ਮਾਰ ਖਾਂਦੀ ਹੈਗੀ, ਬਾਕੀ ਨੱਬੇ ਪਰਸੈਂਟ ਜਿਹੜਾ ਢਾਂਚਾ ਹੈਗਾ ਉਹ ਨੀਲੀ ਰਾਵੀ ਦਾ ਹੈਗਾ।
ਠੀਕ ਹੈ,
ਬਾਕੀ ਜੱਜ ਸਾਹਿਬ ਸਾਰੇ ਜਦੋਂ ਚਵਾਈ ਚੱਲ ਰਹੀ ਹੈ ਜੇ ਉਸ ਮੱਝ ਦੀ, ਤੇ ਉਹ ਸਾਰੇ ਜੱਜ ਸਾਹਿਬ ਦੇਖੀ ਸੀ, ਉਹ ਕਹਿੰਦੇ ਨੀਲੀ ਚ ਪੈਂਦੀ ਹੈਗੀ, ਸਾਰੇ ਕਹਿੰਦੇ
ਠੀਕ ਹੈ ਬਾਈ।
ਹੂੰ
ਉਹ ਜਦੋਂ ਅੱਖਾਂ ਚੈੱਕ ਕਰਿਆ ਅੱਖਾਂ ਥੋੜੀ ਮਾਰ ਖਾਂਦੀ, ਬਾਕੀ ਸਾਰਾ ਕਰੈਕਟਰ ਠੀਕ ਸੀਗਾ।
ਮੈਂ ਤਾਂ ਹੀ ਪੁੱਛਿਆ ਕਿਉਂਕਿ ਜਿਹੜਾ ਆਪਣਾ ਏਰੀਆ ਇੱਕ Murrah ਦਾ ਗੜ੍ਹ ਹੈ, ਆਪਣੇ ਏਰੀਏ 'ਚ ਥੋੜ੍ਹੀ ਜਿਹੀ ਨੀਲੀ ਰਾਵੀ ਦੀ ਘਾਟ ਹੈਗੀ।
ਹਾਂਜੀ ਹਾਂਜੀ ਹਾਂ, ਵੈਸੇ ਉਹ ਜਿਹੜੀ ਮਾਂ ਇਹਦੀ ਉਹ ਨਿਉਣ ਬੁੱਲ ਦੀ ਸੀਮਨ ਲੱਗਿਆ ਸੀਗਾ, ਉਹ ਨਿਉਣ ਬੁੱਲ ਦੀ ਧੀ ਆ ਉਹ ਥੋੜੀ ਜਿਹੀ ਬੱਚੇ ਠੀਕ ਆ, ਕਿਸੇ ਪੀੜ੍ਹੀ ਦਾ ਰਿਕਾਰਡ ਆ ਜਾਂਦਾ, ਅੱਖਾਂ ਉਹਦੇ ਮਾਰ ਖਾ ਗਈ ਤੇ ਬੱਕਾ ਬੱਚਾ ਠੀਕ ਆ।
ਠੀਕ ਹੈ, ਨਿਆਉਣ ਦਾ। ਹਾਂ, ਵੈਸੇ ਨਿਆਉਣ ਦਾ ਬਹੁਤ ਟੌਪ ਦੀ
ਬਾਕੀ
ਕਿੰਨੇ ਦੁੱਧ ਤੇ ਚੱਲੀ ਜਾਂਦੀ ਆ ਬਾਈ?
ਗੱਲਬਾਤ ਹੈਗੀ।
ਉਹ ਪਹਿਲੇ ਸਤਾਰਾਂ ਚ ਚੱਲੀ ਸੀ, ਦੂਜੇ ਉੱਨੀ ਕੱਢ ਗਈ ਸੀਗੀ, ਤੇ ਐਤਕੀ ਚਲੋ ਕੱਲ੍ਹ ਤੱਕ ਰਿਜ਼ਲਟ ਆ ਹੀ ਜਾਊਗਾ।
ਠੀਕ ਆ,
ਤੇ
ਠੀਕ ਆ ਬ੍ਰਦਰ।
ਹਾਂ
ਜੇ ਗੱਲ ਕਰੀਏ ਬਾਈ, ਮਾਂ ਵੀ ਦੁੱਧ 'ਚ ਪਾਈ ਹੋਈ ਹੈ। ਇਹ ਗੱਲ ਨਹੀਂ ਹੈਗੀ ਵੀ ਆਪਾਂ ਨੂੰ ਇਕੱਲਾ ਸਾਹ ਨਹੀਂ ਚੰਗਾ ਚਾਹੀਦਾ ਹੁੰਦਾ, ਨਾਲ ਨਾਲ ਉਹਦੀ ਮਾਂ ਦਾ ਦੁੱਧ ਵੀ ਚਾਹੀਦਾ ਹੁੰਦਾ।
ਬਿਲਕੁਲ ਜੀ। ਇੱਕ ਗੱਲ ਉਸ ਨੂੰ ਹੋਰ ਦੱਸਦਾ ਬਾਈ ਮੈਂ, ਤਿੰਨ ਸਾਲ ਦਾ ਹੋ ਗਿਆ, ਦੋ ਮਹੀਨੇ ਘੱਟ ਆ ਇਹ, ਹਜੇ ਤੱਕ ਇਹਦਾ ਸੀਮਨ ਨਹੀਂ ਤਿਆਰ ਕਰਵਾਇਆ।
ਹੂੰ,
ਠੀਕ ਹੈ,
ਡਾਇਰੈਕਟ ਮੈਂ ਤਿੰਨ ਕ੍ਰਾਸ ਕਰਾਈਆਂ ਗਈਆਂ, ਜਿਹ 'ਚ ਦੋ ਬੱਚੇ ਆ ਗਏ ਪਿਓਰ A to Z, ਮਤਲਬ ਬੱਚੇ ਸਾਹਣ ਤੇ ਆ ਗਏ। ਇੱਕ ਕਾਲੀ ਕਰਵਾਈ ਆ, ਇੱਕ ਗ੍ਰੇਡਡ, ਇੱਕ ਨੀਲੀ ਰਾਵੀ। ਤਿੰਨਾਂ ਦੇ ਰਿਜ਼ਲਟ ਦੇਖ ਕੇ ਦੁੱਧ ਚਵਾ ਕੇ ਫੇਰ ਟੀਕੇ ਤਿਆਰ ਕਰਾਵਾਂ, ਕੱਚੇ ਪੈਰੀ ਨਹੀਂ ਕੰਮ ਕਰਨਾ।
ਠੀਕ ਹੈ ਬਾਈ, ਠੀਕ ਹੈ ਬਾਈ। ਨੰਬਰ ਦੱਸ ਦਿਓ ਆਪਣਾ
ਠੀਕ ਆ ਬਾਈ।
ਨੰਬਰ ਹੈਗਾ ਜੀ ਤਿਰਾਸੀ ਛੇ ਸੌ ਛੇ ਅਠੱਤੀ ਛੇ ਚੁਹੱਤਰ,
ਇੱਕ ਵਾਰ ਹੌਲੀ ਬੋਲ ਦੇ ਦੁਬਾਰਾ।
ਮੋਬਾਈਲ ਨੰਬਰ।
ਤਿਰਾਸੀ ਛੇ ਸੌ ਛੇ ਅਠੱਤੀ ਛੇ ਚੁਹੱਤਰ ਚੁਹੱਤਰ।
ਅਠੱਤੀ ਛੇ ਚੁਹੱਤਰ। ਠੀਕ ਹੈ ਵੀਰੇ,
ਠੀਕ ਹੈ ਬਾਈ, ਬਹੁਤ
ਇਹ ਲਾਹੌਰੀ ਸਾਹਣ ਦਾ
ਤੇ
ਬਹੁਤ ਧੰਨਵਾਦ ਭਰਾ
ਬੱਚਾ।
ਇੱਕ ਵਾਰ ਤੋੜ ਕੇ ਬਹੁਤ ਦਿਖਾ ਦੇ ਬਾਈ ਇੱਕ ਵਾਰੀ।
ਜਾਣਕਾਰੀ ਦੇਣ ਲਈ।
ਹਾਂਜੀ ਹਾਂ, ਜ਼ਰੂਰ ਜੀ, ਧੰਨਵਾਦ ਜੀ ਤੁਹਾਨੂੰ ਸਾਰਿਆਂ ਨੂੰ ਜੀ।
ਤੇ ਬਹੁਤ ਬਹੁਤ ਮੁਬਾਰਕਾਂ ਭਰਾ। ਤੇ ਲਓ ਜੀ ਤੋਰੋ। ਲਓ ਜੀ, ਇਹ ਬੁੱਲ ਆਈ ਤੀਜੇ ਨੰਬਰ ਤੇ ਧਨੌਲਾ ਪਸ਼ੂ ਮੇਲੇ ਤੋਂ ਦੂਜਾ ਮੇਲਾ ਕਰਵਾਇਆ ਜਾ ਰਿਹਾ ਹੈ। ਤੇ ਲਓ ਵੀ ਮਿੱਤਰੋ, ਇਹ ਆਇਆ ਹੈਗਾ ਤੀਜੇ ਨੰਬਰ ਤੇ।
ਖੜ ਜਾ ਨਾਲ, ਖੜ ਜਾ ਨਾਲ ਖੜ।
ਕਰਦੇ ਆ ਗੱਲਬਾਤ ਸਾਂਝੀ।
ਤੀਜੇ ਨੰਬਰ ਨੰਬਰ ਤੀਜੇ ਤੇ ਮਿੱਤਰੋ, ਜੇ ਗੱਲ ਕਰੀਏ ਨਾ, ਕਹਿੰਦੇ ਮਰੂਤੀਆਂ ਦੇ ਜੇਤੂ ਪ੍ਰੀਤ ਬਰੇ ਸਾਹਿਬ ਦੇ ਪਿੰਡ ਤੋਂ ਆ ਮੁੰਡੇ, ਕਹਿੰਦੇ ਮਾਨਸਾ ਜ਼ਿਲ੍ਹੇ ਤੋਂ।
ਹੂੰ,
ਹਾਂ ਬਾਈ, ਹਰਵਿੰਦਰ ਸਿੰਘ ਜੀ, ਬਰੇ ਸਾਹਿਬ ਜੀ, ਮਾਨਸਾ ਜੀ,
ਠੀਕ ਹੈ। ਕੀ ਨਾਮ ਭਰਾ ਦਾ? ਪਿੰਡ, ਜ਼ਿਲ੍ਹਾ? ਜ਼ਿਲ੍ਹਾ ਮਾਨਸਾ। ਠੀਕ ਹੈ ਬਾਈ।
ਪੀਵੀ ਇਕੱਤੀ।
ਹੂੰ
ਤੇ ਪੀਵੀ ਇਕੱਤੀ ਮਿੱਤਰੋ, ਮੁਬਾਰਕਾਂ ਨੇ ਬਾਈ ਤੁਹਾਨੂੰ, ਸਾਡੇ ਏਰੀਏ ਦਾ ਮੁੰਡਾ ਹਨਾ ਉਹ ਹੋਇਆ।
ਧੰਨਵਾਦ ਬਾਈ।
ਹੂੰ
ਕਿੰਨੀ ਉਮਰ ਹੈ ਬਾਈ?
ਬਾਈ ਤਿੰਨ ਕੁ ਸਾਲ ਹੋਊ, ਚਾਰ ਦੰਦ ਹੈ।
ਤਿੰਨ ਸਾਲ ਚਾਰ ਦੰਦ ਹੈ ਬਾਈ। ਤੇ ਇਹਦੇ ਸੀਮਨ ਕਿਹੜਾ ਲੱਗਿਆ ਸੀ ਮਾਂ ਦੇ?
ਇਹ ਬਾਬਾ ਟੂ ਦਾ ਜੀ।
ਬਾਵਰ ਟੂ ਦਾ ਬਾਈ।
ਹਾਂ ਜੀ, ਧੰਨੇ ਸ਼ਹੀਦ ਦਾ ਜੀ।
ਦਰਸ਼ਨ ਵਰਗਿਆਂ ਨੂੰ ਵੀ ਮੁਬਾਰਕਾਂ ਨੇ, ਕਹਿੰਦੇ ਧੰਨਾ ਸੀਦ ਵਾਲੇ ਬਾਵਰ ਟੂ ਦਾ ਮਿੱਤਰੋ ਬੱਚਾ ਹੈਗਾ ਇਹ। ਤੇ ਬਾਈ ਮਾਂ ਦਾ ਦੁੱਧ
ਸਤਾਰਾਂ ਅਠਾਰਾਂ ਕਿਲੋ ਬਾਈ ਪੀਕ ਲੈਵਲ ਘਰ ਦੀ ਚਵਾਈ।
ਕਿੰਨਵੇਂ ਸੂਏ ਦਾ?
ਉਹਦਾ ਤੀਜੇ ਸੂਏ ਦਾ ਜੀ।
ਤੀਜੇ ਸੂਏ ਦਾ ਬਾਈ।
ਹੂੰ
ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਇਸ ਤੇ ਕੰਮ ਕਰਦੇ ਨੂੰ ਬਰੀਡ ਤੇ?
ਸਾਨੂੰ ਤੀਜਾ ਸਾਲ ਆਈ ਹੈ ਇਹਦੇ ਤੇ।
ਨੀਲੀ ਰਾਵੀ ਤੇ?
ਨੀਲੀ ਰਾਵੀ ਜੀ ਸਾਰੀ।
ਤੇ Murrah ਦੇ ਵੀ ਬੱਚੇ ਹੈਗੇ ਆ?
ਇੱਕ ਬੱਚਾ ਜੀ ਅਰਜਨ ਗੁੰਗੜ ਦਾ।
ਅਰਜਨ ਗੁੰਗੜ ਦਾ, ਉਹ ਵੀ ਚੰਗੇ ਹੀ ਹੈ।
ਹਾਂ ਜੀ।
ਠੀਕ ਹੈ ਬਾਈ। ਤੇ ਹੋਰ ਕਿਹੜੇ ਕਿਹੜੇ ਸੀਮਨ ਆਪਾਂ ਲਾਏ ਹੋਏ ਹੈਗੇ?
ਹੂੰ
ਆਪਾਂ ਹੁਣ ਸ਼ਹਿਨਸ਼ਾਹ ਦਾ ਲਾਉਣਾ ਇੱਕ ਬਾਈ, ਅਲਬਖਸ਼ ਦਾ ਲੱਗਿਆ ਹੋਇਆ, ਅਲਬਖਸ਼ ਦਾ ਕੱਟਾ ਹੈਗਾ।
ਇੱਕ ਬਖਸ਼ ਦਾ ਲੱਗਿਆ। ਠੀਕ ਹੈ ਬਾਈ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਲੱਗੇ ਰਹੋ।
ਤੇ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ ਹਨਾ।
ਧੰਨਵਾਦ ਜੀ।
ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਛਿਆਸੀ ਨੌ ਸੌ ਚੁਰਾਨਵੇਂ
ਛਿਆਸੀ ਨੌ ਸੌ ਚੁਰਾਨਵੇਂ ਤੀਹ ਜ਼ੀਰੋ ਪਚਾਨਵੇਂ, ਇਹ ਨੰਬਰ ਆ ਬਾਈ ਦਾ।
ਤੀਹ ਜ਼ੀਰੋ ਪਚਾਨਵੇਂ ਪਚਾਨਵੇਂ।
ਤੇ ਵੀਰੇ ਇੱਕ ਵਾਰ ਤੋੜ ਕੇ ਜ਼ਰੂਰ ਦਿਖਾ ਦੀ ਹਨਾ। ਤੇ ਲਓ ਵੀ ਦਿਖਾਉਣੇ ਆ ਤੁਹਾਨੂੰ ਹਨਾ। ਆ ਆਇਆ ਮਿੱਤਰੋ ਨੰਬਰ ਤੀਜੇ ਤੇ। ਲਓ ਜੀ, ਨੀਲੀ ਰਾਵੀ ਨਸਲ ਹੈਗੀ ਤੇ ਚਾਰ ਦੰਦ ਦੇ ਵਿੱਚ ਇਹ ਝੋਟੇ ਜਿਹੜੇ ਕੰਪੀਟੀਸ਼ਨ ਲੜੇ ਸੀਗੇ। ਤੇ ਤੀਜਾ ਇਹਦਾ ਮਾਨਸਾ ਜ਼ਿਲ੍ਹੇ ਵਾਲੇ ਝੋਟੇ ਦਾ ਬਾਈ। ਸੋ ਵੀਡੀਓ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਜ਼ਰੂਰ ਕਰ ਲਓ, ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਨੂੰ।